ਮੱਖੀਆਂ, ਮੱਛਰ, ਜੂਆਂ ਅਤੇ ਚਿੱਚੜਾਂ ਦਾ ਖਾਤਮਾ ਕਰੋ ਸਿਰਫ ਦੋ ਮਿੰਟਾਂ ਦੇ ਵਿੱਚ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ, ਜਿਵੇਂ ਕਿ ਹੁਣ ਗਰਮੀ ਦਾ ਸੀਜ਼ਨ ਸਟਾਰਟ ਹੋ ਗਿਆ, ਫਰਵਰੀ ਚੜ੍ਹ ਚੜ੍ਹ ਗਈ ਤੇ ਫਰਵਰੀ, ਮਾਰਚ, ਅਪ੍ਰੈਲ, ਹੁਣ ਆਪਣੇ ਪਸ਼ੂਆਂ ਤੇ ਜਿਹੜੇ ਚਿੱਚੜ, ਚੰਮ ਜੂਆਂ, ਮੱਛਰ, ਮੱਖੀਆਂ ਪਸ਼ੂ ਨੂੰ ਬਹੁਤ ਤੰਗ ਕਰਦੇ ਆ। ਜੋ ਤੰਗ ਕਰਦੇ ਆ, ਪਸ਼ੂ ਆਪਣਾ ਪ੍ਰੋਪਰ ਦੁੱਧ ਨਹੀਂ ਦਿੰਦਾ ਹੈਗਾ, ਬਹੁਤ ਦਿੱਕਤਾਂ ਆਉਂਦੀਆਂ, ਪਸ਼ੂ ਆਪਣੇ ਲਿੱਸੇ ਵੀ ਹੋ ਜਾਂਦੇ ਜੇ ਜ਼ਿਆਦਾ ਚਿੱਚੜ ਲੱਗ ਜਾਣ। ਤੁਹਾਨੂੰ ਅੱਜ ਦੇਸੀ ਨੁਕਤਾ ਦੱਸਾਂਗੇ, ਉਹਦੇ ਨਾਲ ਤੁਹਾਡੇ ਪਸ਼ੂ ਦੇ ਜਿਹੜੇ ਸੌ ਪਰਸੈਂਟ ਦੋ ਦਿਨਾਂ ਦੇ ਵਿੱਚ ਵਿੱਚ ਜਿਹੜੇ ਚਿੱਚੜ ਸਾਰੇ ਝੜ ਕੇ ਡਿੱਗ ਪੈਣਗੇ, ਮੱਖੀ ਮੱਛਰ ਨੇੜੇ ਵੀ ਨਹੀਂ ਆਊਗਾ ਤੁਹਾਡੇ ਪਸ਼ੂ ਦੇ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਾਂਗੇ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬਲਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜੇ ਇਹੀ ਵੀਡੀਓ ਤੁਸੀਂ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਇਹ ਚੀਜ਼ਾਂ ਜਿਹੜੀਆਂ ਕੋਈ ਮਹਿੰਗੀਆਂ ਨਹੀਂ ਆ, ਆਪਣੇ ਘਰ ਦੇ ਵਿੱਚ ਹੀ ਚੀਜ਼ਾਂ ਮਿਲ ਜਾਣੀਆਂ। ਕੀ ਕੀ ਚੀਜ਼ਾਂ ਲੈਣੀਆਂ ਤੁਸੀਂ? ਨੰਬਰ ਇੱਕ ਤੇ ਦੋ ਲੀਟਰ ਪਾਣੀ ਲੈ ਲੈਣਾ। ਇਹ ਫਾਰਮੂਲਾ ਤਿਆਰ ਕਰਨ ਲਈ ਦੋ ਲੀਟਰ ਪਾਣੀ ਲੈ ਕੇ ਤੁਸੀਂ ਨਿੰਮ ਦੇ ਪੱਤੇ ਪੰਜ ਸੌ ਗ੍ਰਾਮ ਲੈ ਲੈਣੇ ਆ। ਪੰਜ ਸੌ ਗ੍ਰਾਮ ਨਿੰਮ ਦੇ ਪੱਤੇ ਦੋ ਲੀਟਰ ਪਾਣੀ ਦੇ ਵਿੱਚ ਪਾ ਦੇਣੇ ਆ। ਪਾਉਣ ਤੋਂ ਬਾਅਦ ਦੇ ਵਿੱਚ ਉਹਨੂੰ ਉਬਾਲਣਾ ਹੈਗਾ। ਜਦੋਂ ਤੁਹਾਡੇ ਕੋਲੇ ਇੱਕ ਲੀਟਰ ਪਾਣੀ ਦਾ ਰਹਿ ਗਿਆ, ਉਦੋਂ ਤੁਸੀਂ ਪੰਜਾਹ ਗ੍ਰਾਮ ਚਿੱਟਾ ਲੂਣ ਐਡ ਕਰ ਦੇਣਾ। ਐਡ ਕਰਨ ਤੋਂ ਬਾਅਦ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਹਿਲਾਉਣਾ। ਜਦੋਂ ਲੂਣ ਖੁਰ ਗਿਆ, ਤੁਹਾਡਾ ਪਾਣੀ ਆ ਜਿਹੜਾ ਉਹ ਠਰ ਗਿਆ। ਠਰਨ ਤੋਂ ਬਾਅਦ ਦੇ ਵਿੱਚ ਤੁਸੀਂ ਉਹਦੇ 'ਚ ਚਾਰ ਲੀਟਰ ਸਾਫ਼ ਪਾਣੀ ਦੇ ਪਾਉਣੇ ਆ। ਚਾਰ ਲੀਟਰ ਪਾਣੀ ਦੇ ਸਾਫ਼ ਦੇ ਪਾ ਕੇ ਤੇ ਸਪਰੇਅ ਵਾਲੀ ਡਰੰਮੀ ਦੇ ਵਿੱਚ ਪਾ ਕੇ ਤੁਸੀਂ ਛਿੜਕਾਅ ਕਰ ਸਕਦੇ ਹੋ। ਜੇ ਤੁਹਾਡੇ ਕੋਲੇ ਜ਼ਿਆਦਾ ਪਸ਼ੂ ਆ ਤਾਂ ਤੁਸੀਂ ਇਹਦੀ ਮਾਤਰਾ ਵਧਾ ਸਕਦੇ ਹੋ, ਜਿਵੇਂ ਕਿ ਦੋ ਲੀਟਰ ਪਾਣੀ ਆ ਉੱਥੇ ਚਾਰ ਲੀਟਰ ਕਰ ਲਿਓ, ਜਿੱਥੇ ਤੁਸੀਂ ਪੰਜ ਸੌ ਗ੍ਰਾਮ ਨਿੰਮ ਦੇ ਪੱਤੇ ਪਾਉਣੇ ਉੱਥੇ ਕਿਲੋ ਪਾ ਲਿਓ। ਇਸ ਤਰ੍ਹਾਂ ਜਿੱਥੇ ਪੰਜਾਹ ਗ੍ਰਾਮ ਨੂਣ ਪਾਉਣਾ ਉੱਥੇ ਸੌ ਗ੍ਰਾਮ ਨੂਣ ਪਾ ਲਿਓ। ਇਸ ਤਰ੍ਹਾਂ ਜਿੰਨੇ ਵੀ ਪਸ਼ੂ, ਜੇ ਤੁਹਾਡੇ ਕੋਲ ਜ਼ਿਆਦਾ ਗਿਣਤੀ 'ਚ ਪਸ਼ੂ ਆ ਤਾਂ ਉਹਨੂੰ ਜ਼ਿਆਦਾ ਫਾਰਮੂਲਾ ਤਿਆਰ ਕਰ ਲਿਓ, ਤੇ ਜੇ ਥੋੜ੍ਹੇ ਪਸ਼ੂ ਆ ਤਾਂ ਥੋੜ੍ਹੇ ਪਸ਼ੂਆਂ ਤੇ, ਜਿਵੇਂ ਪੰਜ ਸੱਤ ਪਸ਼ੂ ਆ ਤਾਂ ਇੰਨਾ ਹੀ ਨੁਕਤਾ ਬਹੁਤ ਆ। ਤੇ ਤੁਸੀਂ ਹਰ ਹਫ਼ਤੇ ਦੇ ਵਿੱਚ ਦੋ ਵਾਰੀ ਛਿੜਕਾਅ ਕਰਨਾ ਹੈਗਾ। ਜਿੱਥੇ ਪਸ਼ੂ ਬੰਨ੍ਹਦੇ ਆ ਤੁਸੀਂ ਉੱਥੇ ਛਿੜਕਾਅ ਕਰਨਾ, ਪਸ਼ੂਆਂ ਦੇ ਉੱਪਰ ਛਿੜਕਾਅ ਕਰਨਾ ਹੈਗਾ, ਤੇ ਜਿੱਥੇ ਕਿਤੇ ਪਾਣੀ ਆਪਣਾ ਖੜਾ ਹੈਗਾ ਗਾ ਫਾਰਮ ਦੇ ਵਿੱਚ ਉੱਥੇ ਛਿੜਕਾਅ ਕਰਨਾ। ਉੱਥੇ ਮੱਛਰ ਜ਼ਿਆਦਾ ਬਹਿੰਦਾ, ਉੱਥੇ ਬੱਚੇ ਦਿੰਦਾ, ਮੱਛਰ ਪੈਦਾ ਹੁੰਦਾ ਹੈਗਾ। ਤੇ ਕਲੀ, ਇੱਕ ਚਿੱਟੀ ਕਲੀ ਲਿਆਉਣੀ ਆ। ਕਲੀ ਤੁਸੀਂ ਹਰ ਹਫ਼ਤੇ ਦੇ ਵਿੱਚ ਇੱਕ ਵਾਰੀ ਜਾਂ ਦੋ ਵਾਰੀ ਇਹ ਛਿੱਟਾ ਦੇਣਾ ਪਸ਼ੂਆਂ ਦੀ ਫਰਸ਼ ਤੇ, ਖੁਰਨੀ ਦੇ ਨਾਲ, ਤੇੜਾਂ ਦੇ ਵਿੱਚ। ਜਿਵੇਂ ਕਿ ਚਿੱਚੜ ਆ, ਤੇੜਾਂ ਦੇ ਵਿੱਚ ਸਰਦੀ ਦੇ ਵਿੱਚ ਲੁੱਕ ਜਾਂਦੇ ਆ ਚਿੱਚੜ, ਤੇ ਹੁਣ ਤੇੜਾਂ ਦੇ ਵਿੱਚੋਂ ਜਿਹੜੇ ਬੱਚੇ ਨਿਕਲਣਗੇ, ਬੱਚੇ ਨਿਕਲ ਕੇ ਆਪਣੇ ਪਸ਼ੂਆਂ ਤੇ ਚੜ੍ਹਨਗੇ। ਤੁਸੀਂ ਜਿੱਥੇ ਵੀ ਪਸ਼ੂ ਬੰਨ੍ਹਦੇ ਹੋ, ਮੈਟ ਆ ਤਾਂ ਮੈਟ ਚੱਕ ਕੇ ਉੱਥੇ ਖਿਲਾਰੋ, ਕੇਰਾਂ ਕਲੀ ਸਭ ਥਾਂ ਤੇ ਖਿਲਾਰ ਦਿਓ।
ਜੇ ਕੱਚੇ ਥਾਂ ਤੇ ਬੰਨ੍ਹਦੇ ਹੋ ਕੱਚੇ ਥਾਂ ਤੇ, ਪੱਕੇ ਤੇ ਬੰਨ੍ਹਦੇ ਹੋ ਪੱਕੇ ਥਾਂ ਤੇ, ਤੇ ਤੁਹਾਡੇ ਪਸ਼ੂਆਂ ਦੇ ਕੇਰਾਂ ਜਿਹੜੇ ਚਿੱਚੜ ਆ, ਚੰਮ ਜੂੰ ਹੈ, ਮੱਖੀ ਮੱਛਰ ਆ, ਇਹ ਦੋ ਨੁਕਤਿਆਂ ਦੇ ਨਾਲ ਬਿਲਕੁਲ ਸਾਫ਼ ਹੋ ਜਾਣਗੇ। ਤੁਹਾਡੇ ਪਸ਼ੂ ਦੇ ਨੇੜੇ ਵੀ ਨਹੀਂ ਆਊਗਾ ਮੱਛਰ ਮੱਖੀ। ਤੁਸੀਂ ਸਾਰੀ ਗਰਮੀ ਦਾ ਸੀਜ਼ਨ ਇਹ ਸਪਰੇਅ ਵਰਤਣੀ ਆ, ਹੋਰ ਤੁਹਾਨੂੰ ਲਿਆ ਕੇ ਮੈਡੀਕਲ ਤੋਂ ਲਿਆ ਕੇ ਵਰਤਣ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਨਾਲੇ ਤਾਂ ਉਹ ਮਹਿੰਗੀਆਂ ਹੁੰਦੀਆਂ, ਨਾਲੇ ਬਚਾਅ ਰੱਖਣਾ ਪੈਂਦਾ ਪਸ਼ੂ ਨੂੰ ਵੀ ਕਿਤੇ ਚੱਟ ਨਾ ਜਾਵੇ ਪਸ਼ੂ, ਨੁਕਸਾਨ ਵੀ ਹੋ ਜਾਂਦਾ, ਬਹੁਤ ਥਾਈਂ ਹੋ ਗਿਆ, ਕਿਉਂਕਿ ਕਈ ਵਾਰ ਸਪਰੇਅ ਦੀ ਡੋਜ਼ ਆਪਾਂ ਵੱਧ ਘੱਟ ਪਾ ਲੈਂਦੇ ਹਾਂ। ਇਹਦੀ ਆਪਾਂ ਡੋਜ਼ ਵੀ ਜਿੰਨੀ ਮਰਜ਼ੀ ਪਾ ਲਈਏ, ਕੋਈ ਵੀ ਸਾਈਡ ਇਫੈਕਟ ਨਹੀਂ। ਦੇਸੀ ਚੀਜ਼ਾਂ ਆਪਣੇ ਆਮ ਹੀ ਆਪਣੇ ਜ਼ਿਮੀਂਦਾਰਾਂ ਦੇ ਘਰੇ ਨਿੰਮਾਂ ਵਾਧੂ ਹੁੰਦੀਆਂ ਤੇ ਨੂਣ ਵੀ ਆਪਣੇ ਘਰੇ ਵਰਤਣ ਨੂੰ ਰਸੋਈ ਦੇ ਵਿੱਚ ਹੁੰਦੀ ਆ। ਤੇ ਇਹ ਚੀਜ਼ਾਂ ਤੁਸੀਂ ਵਰਤ ਲਿਓ ਤੇ ਵਰਤ ਕੇ ਵੱਧ ਤੋਂ ਵੱਧ ਭਰਾਵਾਂ ਦੇ ਨਾਲ ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਕਿਸੇ ਭਰਾ ਦਾ ਫਾਇਦਾ ਹੋ ਸਕੇ। ਪਸ਼ੂ ਪਾਲਣ ਦੇ ਵਿੱਚ ਅੱਜ ਦੀ ਘੜੀ ਦੇ ਵਿੱਚ ਖਰਚਾ ਜ਼ਿਆਦਾ ਆ, ਕਮਾਈ ਘੱਟ ਆ। ਤੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।